ਹੁਣ ਤੁਹਾਨੂੰ ਅਸੀਂ ਦਿਖਾਵਾਂਗੇ ਥੋੜੇ ਜਿਹੇ ਫੈਂਸੀ ਸਟੱਫ ਦੇ ਵਿੱਚ ਬੜੇ ਧਮਾਕੇਦਾਰ ਪੀਸ ਰਹਿਣ ਵਾਲੇ ਆ ਜੀ, ਬਹੁਤ ਹੀ ਵਧੀਆ ਪੀਸ ਰਹਿਣਗੇ। ਬਰਬਰੀ ਦੇ ਵਿੱਚ ਫੈਂਸੀ ਪੀਸ ਆਉਣ ਵਾਲੇ, ਨਾਲ ਮੈਚਿੰਗ ਦਵਾਂਗੇ ਤੁਹਾਨੂੰ ਬਾਟਮ। ਚੈੱਕ ਕਰੀ ਚੱਲੋ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਬੜਾ ਪਿਆਰਾ ਜਿਹਾ ਗੋਲਡਨ ਟੱਚ ਦੇ ਵਿੱਚ, ਸ਼ਿਮਰ ਦੇ ਵਿੱਚ, ਗੋਲਡਨ ਟੱਚ ਦੇ ਵਿੱਚ ਫੈਂਸੀ ਸ਼ਰਟ ਪੀਸ ਹੈ ਜੀ। ਇਹ ਵਾਲੀ ਰਹੂਗੀ ਇਹਨਾਂ ਨਾਲ ਬਾਟਮ। ਦੇਖੋ, ਇਹ ਬਾਟਮ ਰਹੂਗੀ, ਇਹਦੇ ਉੱਪਰ ਤੁਸੀਂ ਜਿੰਨਾ ਮਰਜ਼ੀ ਸੋਹਣਾ ਵਰਕ ਕਰਵਾ ਸਕਦੇ ਹੋ, ਹੈਂਡ ਵਰਕ ਕਰਵਾਓ। ਪ੍ਰਾਈਸ ਜਿਹੜੀ ਰਹੂਗੀ ਜੀ ਇਹਦੀ, ਇਹ ਵਾਲੇ ਪੀਸ ਦੀ ਜਿਹੜੀ ਪ੍ਰਾਈਸ ਰਹੂਗੀ ਦੋ ਸੌ ਰੁਪਿਆ ਤੇ ਬਾਟਮ ਪੈਣ ਵਾਲੇ ਤੁਹਾਨੂੰ ਸੌ ਰੁਪਏ ਦੇ ਵਿੱਚ। ਤਿੰਨ ਸੌ ਦਾ ਸੂਟ ਪੈਣ ਵਾਲਾ ਜੀ। ਚੈੱਕ ਕਰੀ ਚਲੋ, ਬਹੁਤ ਹੀ ਸੋਹਣੇ ਸੋਹਣੇ ਫੈਂਸੀ ਸੂਟ ਰਹਿਣ ਵਾਲੇ ਆ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਦੇਖੋ ਜੀ, ਦੇਖੋ ਜੀ, ਇਹਦੀ ਡਿਜ਼ਾਈਨਿੰਗ ਦੇਖੋ ਤੁਸੀਂ ਪੀਸ ਦੀ, ਬਹੁਤ ਪਿਆਰੀ ਡਿਜ਼ਾਈਨਿੰਗ ਆ। ਉੱਪਰ ਹੈਂਡ ਵਰਕ ਕਰਵਾਓ, ਕੁਛ ਮਰਜ਼ੀ ਕਰਵਾਓ, ਐਦਾਂ ਹੀ ਸੂਟ ਸਿੰਪਲ ਰੈਡੀ ਕਰ ਲਓ, ਬਹੁਤ ਪਿਆਰੇ ਸੂਟ ਬਣਦੇ ਆ ਜੀ। ਪ੍ਰਾਈਸ ਰਹੂਗੀ ਤਿੰਨ ਸੌ ਰੁਪਏ, ਮੈਚਿੰਗ ਸੂਟ ਦੇ ਨਾਲ ਪ੍ਰਾਈਸ ਤਿੰਨ ਸੌ ਰੁਪਏ ਰਹਿਣ ਵਾਲੀ ਹੈ ਜੀ। ਇਹ ਵਾਲਾ ਸੂਟ ਦੇਖੋ ਜੀ, ਇਹ ਸ਼ਰਟ ਦੇਖੋ ਜੀ, ਸ਼ਿਮਰ ਦੇ ਵਿੱਚ ਰਹਿਣ ਵਾਲੀ ਹੈ। ਗੋਲਡਨ ਸ਼ਿਮਰ ਦੇ ਵਿੱਚ ਸ਼ਰਟ ਰਹੂਗੀ, ਜਿੰਨਾ ਮਰਜ਼ੀ ਇਹ ਤੇ ਸੋਹਣਾ ਵਰਕ ਕਰਵਾਓ। ਇਹ ਨਾਲ ਰਹਿਣ ਵਾਲੀ ਹੈ ਮੈਚਿੰਗ ਬਾਟਮ। ਦੇਖੋ ਜੀ, ਇਹ ਮੈਚਿੰਗ ਬਾਟਮ ਰਹਿਣ ਵਾਲੀ ਹੈ। ਤਿੰਨ ਸੌ ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਸੂਟ ਦੀ। ਸਾਰੇ ਪੀਸ ਧਮਾਕੇਦਾਰ ਰਹਿਣ ਵਾਲੇ ਆ ਜੀ। ਇਹ ਵਾਲਾ ਪੀਸ ਚੈੱਕ ਕਰੋ ਜੀ, ਇਹ ਤੁਸੀਂ ਆਪਸ ਵਿੱਚ ਐਦਾਂ ਆਫ ਵਾਈਟ ਦੇ ਨਾਲ ਮੈਚਿੰਗ ਲੈ ਸਕਦੇ ਹੋ ਜੀ। ਬਹੁਤ ਪਿਆਰੀ ਮੈਚਿੰਗ ਹੈ ਜੀ, ਆਫ ਵਾਈਟ ਦੇ ਵਿੱਚ ਲੈ ਸਕਦੇ ਹੋ ਜੀ। ਤਿੰਨ ਸੌ ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਪੀਸਾਂ ਦੀ। ਇਹ ਵਾਲਾ ਪੀਸ ਚੈੱਕ ਕਰੋ ਚਲੋ ਜੀ, ਇਹ ਨੀਚੇ ਬਾਰਡਰ ਆਉਣ ਵਾਲਾ, ਸ਼ਰਟ ਦੇ ਨੀਚੇ ਬਾਰਡਰ ਆਊਗਾ ਜੀ। ਇਹ ਬਰਬਰੀ ਦੇ ਵਿੱਚ ਰਹਿਣ ਵਾਲੇ ਪੀਸ ਹੈ ਜੀ। ਬਰਬਰੀ ਦੇ ਵਿੱਚ ਗੋਲਡ ਟੱਚ ਵਿੱਚ ਫੈਂਸੀ ਪੀਸ ਆਇਆ ਜੀ ਬਰਬਰੀ ਦੇ ਵਿੱਚ। ਚੈੱਕ ਕਰੋ ਜੀ, ਇਹ ਬਰਬਰੀ ਦੇ ਵਿੱਚ ਫੈਂਸੀ ਪੀਸ ਆਇਆ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਦੇਖੋ ਜੀ, ਬਹੁਤ ਹੀ ਪਿਆਰੇ ਪਿਆਰੇ ਪੀਸ, ਤਿੰਨ ਸੌ ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ ਵਾਲਾ ਜਿਹੜਾ ਪੀਸ ਹੈ ਗ੍ਰੇ ਬਲੈਕ ਦੇ ਵਿੱਚ ਰਹੂਗਾ। ਚੈੱਕ ਕਰੋ, ਗ੍ਰੇ ਬਲੈਕ ਦੇ ਵਿੱਚ ਰਹੂਗਾ। ਇਹ ਵੀ ਬਰਬਰੀ ਟੱਚ ਦੇ ਵਿੱਚ ਰਹਿਣ ਵਾਲਾ ਪੀਸ ਹੈ, ਡਿਜ਼ਾਈਨਰ ਪੀਸ ਹੈ ਜੀ ਬਰਬਰੀ ਟੱਚ ਦੇ ਵਿੱਚ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਦੇਖੋ ਜੀ, ਪ੍ਰਾਈਸ ਰਹਿਣ ਵਾਲੀ ਹੈ ਤਿੰਨ ਸੌ ਰੁਪਏ ਸੂਟ ਦੀ, ਫੈਂਸੀ ਸੂਟ ਦੀ ਪ੍ਰਾਈਸ ਸਿਰਫ ਤਿੰਨ ਸੌ ਰੁਪਏ ਰਹਿਣ ਵਾਲੀ ਹੈ ਜੀ। ਇਹ ਵਾਲਾ ਦੇਖੋ ਜੀ, ਮਾਊਸ ਕਲਰ ਹੈ, ਇਹ ਵਾਲੀ ਰਹੂਗੀ ਨਾਲ ਬਾਟਮ। ਠੀਕ ਹੈ ਜੀ, ਇਹ ਬਾਟਮ ਰਹਿਣ ਵਾਲੀ ਹੈ। ਚੈੱਕ ਕਰੋ ਜੀ, ਬਰਬਰੀ ਦੇ ਵਿੱਚ ਰਹਿਣ ਵਾਲੇ ਫੈਂਸੀ ਸਟੱਫ ਦੇ ਵਿੱਚ ਪੀਸ ਹੈ ਜੀ ਇਹ। ਠੀਕ ਹੈ ਜੀ, ਮਸਟਰਡ ਸ਼ੇਡ ਦੇ ਵਿੱਚ ਰਹੂਗਾ ਜੀ, ਇਹ ਵੀ ਬਰਬਰੀ ਦੇ ਵਿੱਚ ਰਹੂਗਾ, ਫੈਂਸੀ ਸਟੱਫ ਦੇ ਵਿੱਚ ਰਹਿਣ ਵਾਲਾ ਬਰਬਰੀ ਦੇ ਵਿੱਚ, ਤੇ ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ। ਬਹੁਤ ਪਿਆਰੇ ਪਿਆਰੇ ਪੀਸ ਹੈ, ਪ੍ਰਾਈਸ ਰਹੂਗੀ ਸਿਰਫ ਤਿੰਨ ਸੌ ਰੁਪਏ। ਚੈੱਕ ਕਰੋ ਜੀ, ਇਹ ਵਾਲਾ ਪੀਸ ਦੇਖੋ, ਇਹ ਬਾਟਮ ਰਹੂਗੀ। ਜਿਹੜੇ ਇਹਨਾਂ ਪੀਸਾਂ ਦੀ ਕੱਟ ਰਹਿਣ ਵਾਲੀ ਹੈ ਜੀ, ਉਹ ਸਾਢੇ ਤਿੰਨ ਮੀਟਰ ਰਹੂਗੀ। ਸ਼ਰਟ ਵੀ ਸਾਢੇ ਤਿੰਨ ਰਹੂਗੀ, ਬਾਟਮ ਵੀ ਸਾਢੇ ਤਿੰਨ ਰਹੂਗੀ ਜੀ। ਕੱਟ ਜਿਹੜੀ ਰਹੂਗੀ ਸਾਢੇ ਤਿੰਨ ਤਿੰਨ ਮੀਟਰ ਦੀ, ਬਾਟਮ ਦੀ ਵੀ ਤੇ ਸ਼ਰਟ ਦੀ ਵੀ। ਭਲਾ ਫਰੋਕ ਬਣਾ ਲਓ, ਕੁਛ ਮਰਜ਼ੀ ਰੈਡੀ ਕਰ ਸਕਦੇ ਹੋ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਹੈ। ਡਾਰਕ ਨੀਚੇ ਬਾਟਮ ਇਹਦੇ ਆਉਣ ਵਾਲਾ ਬਾਰਡਰ, ਐਦਾਂ ਦੀ ਮੈਚਿੰਗ ਰਹਿਣ ਵਾਲੀ ਕੰਟਰਾਸਟ ਦੇ ਵਿੱਚ ਬਾਟਮ। ਤਿੰਨ ਸੌ ਰੁਪਏ ਸੂਟ ਦੀ ਪ੍ਰਾਈਸ ਰਹੂਗੀ ਜੀ, ਮੈਚਿੰਗ ਸੂਟ ਦੀ ਪ੍ਰਾਈਸ ਰਹੂਗੀ ਤਿੰਨ ਸੌ ਰੁਪਏ। ਚੈੱਕ ਕਰੋ ਜੀ, ਇਹ ਵਾਲਾ ਪੀਸ ਦੇਖੋ ਜੀ, ਇਹ ਵੀ ਬੜਾ ਪਿਆਰਾ ਜਿਹਾ ਪੀਸ ਰਹੂਗਾ। ਨੀਚੇ ਇਹ ਵਾਲਾ ਬਾਰਡਰ ਆਉਣ ਵਾਲਾ ਜੀ। ਇਹ ਵਾਲੀ ਬਰਬਰੀ ਦੀ ਸ਼ਰਟ ਰਹਿਣ ਵਾਲੀ ਆ, ਫੈਂਸੀ ਸ਼ਰਟ ਰਹੂਗੀ ਬਰਬਰੀ ਦੀ। ਇਹਦੇ ਉੱਪਰ ਵਰਕ ਕਰਵਾਓ, ਐਦਾਂ ਹੀ ਫੈਂਸੀ ਸੂਟ ਰੈਡੀ ਕਰ ਲਓ। ਬਹੁਤ ਪਿਆਰੇ ਸੂਟ ਰਹਿਣ ਵਾਲੇ ਆ ਜੀ। ਸਿਰਫ ਤਿੰਨ ਸੌ ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ। ਇਹ ਵਾਲੀ ਦੇਖੋ ਜੀ, ਲਾਈਟ ਜੀ ਲਾਈਟ ਜਾਂ ਫਰੋਜ਼ੀ ਕਲਰ ਆਊਗਾ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ 'ਚ, ਚੈੱਕ ਕਰੋ, ਇਹ ਬਾਟਮ ਰਹੂਗੀ। ਤਿੰਨ ਸੌ ਰੁਪਏ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ। ਇਹ ਵਾਲੀ ਦੇਖੋ ਜੀ, ਇਹ ਸੈਲਫ ਦੇ ਵਿੱਚ ਸ਼ਰਟ ਪੀਸ ਰਹਿਣ ਵਾਲੀ ਹੈ। ਇਹਦੀ ਪ੍ਰਾਈਸ ਦੋ ਸੌ ਰੁਪਏ ਰਹੂਗੀ ਜੀ ਸ਼ਰਟ ਦੀ। ਸਾਢੇ ਤਿੰਨ ਮੀਟਰ ਦੀ ਕੱਟ ਰਹਿਣ ਵਾਲੀ ਹੈ ਸ਼ਰਟ ਦੀ, ਸਾਢੇ ਤਿੰਨ ਮੀਟਰ ਦੀ ਕੱਟ ਰਹੂਗੀ ਜੀ। ਇਹ ਸੈਲਫ ਦੇ ਵਿੱਚ ਰਹੂਗੀ ਜੀ। ਬਹੁਤ ਹੀ ਸੌਫਟ ਜਿਹਾ ਪੀਸ ਹੈ, ਐਦਾਂ ਦਾ ਕੋਈ ਸਟੱਫ ਨਹੀਂ ਹੈ ਕਿ ਚੁਭਣ ਵਾਲਾ ਹੋਊਗਾ, ਬਿਲਕੁਲ ਸੌਫਟ ਵਾਲਾ ਸਟੱਫ ਰਹਿਣ ਵਾਲਾ ਜੀ। ਠੀਕ ਹੈ ਜੀ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਰਬਰੀ ਦੇ ਵਿੱਚ ਰਹੂਗਾ। ਇਹ ਵਾਲੀ ਮੈਚਿੰਗ ਰਹਿਣ ਵਾਲੀ ਆਪਸ ਵਿੱਚ ਇਹਨਾਂ ਦੀ ਪੀਸਾਂ ਦੀ। ਤਿੰਨ ਸੌ ਰੁਪਏ ਦਾ ਸੂਟ ਪੈਣ ਵਾਲਾ ਜੀ ਤੁਹਾਨੂੰ। ਦੇਖੋ ਜੀ, ਐਨੇ ਸੋਹਣੇ ਫੈਂਸੀ ਸੂਟ ਬਣਦੇ ਤੁਹਾਡੇ ਤਿੰਨ ਸੌ ਦੇ ਵਿੱਚ। ਇਹ ਵਾਲਾ ਦੇਖੋ ਜੀ, ਸੈਲਫ ਦੇ ਵਿੱਚ ਰਹੂਗਾ ਪੀਸ। ਦੇਖੋ, ਸੈਲਫ ਦੇ ਵਿੱਚ ਰਹੂਗਾ, ਬਿਲਕੁਲ ਸੌਫਟ ਵਾਲਾ ਸਟੱਫ ਹੈ, ਕੋਈ ਚੁਭਣ ਵਾਲਾ ਸਟੱਫ ਨਹੀਂ ਹੈਗਾ। ਤੇ ਇਹ ਵਾਲੀ ਰਹੂਗੀ ਇਹਨਾਂ ਨਾਲ ਬਾਟਮ, ਚੈੱਕ ਕਰੋ ਜੀ। ਤਿੰਨ ਸੌ ਰੁਪਏ ਸੂਟ ਦੀ ਪ੍ਰਾਈਸ ਰਹਿਣ ਵਾਲੀ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਤੁਹਾਨੂੰ ਐਦਾਂ ਮੈਚਿੰਗ ਸ਼ਰਟ ਮਿਲਣ ਵਾਲੀ ਹੈ। ਇਹ ਵੀ ਬਰਬਰੀ ਦੇ ਵਿੱਚ ਰਹਿਣ ਵਾਲੀ ਸ਼ਰਟ ਹੈ, ਬਰਬਰੀ ਦੇ ਵਿੱਚ ਰਹੂਗੀ ਸ਼ਰਟ। ਇਹ ਵਾਲੀ ਮਿਲੂਗੀ ਮੈਚਿੰਗ ਬਾਟਮ 'ਚ। ਫੈਂਸੀ ਸ਼ਰਟ ਆ ਜੀ ਬਰਬਰੀ ਦੇ ਵਿੱਚ। ਦੇਖੋ, ਇਹ ਚੈੱਕ ਕਰੋ, ਇਹ ਕਲਰ ਡਲ ਆ ਰਿਹਾ ਪਰ ਬੜਾ ਪਿਆਰਾ ਜਿਹਾ ਸਕਾਈ ਬਲੂ ਜਿਹਾ ਕਲਰ ਹੈ ਜੀ। ਇਹ ਵਾਲੀ ਰਹੂਗੀ ਬਾਟਮ, ਸਕਾਈ ਬਲੂ ਕਲਰ ਹੈ ਜੀ। ਠੀਕ ਹੈ ਜੀ, ਕਲਰ ਡਲ ਆ ਰਿਹਾ। ਇਹ ਵਾਲਾ ਚੈੱਕ ਕਰੋ ਜੀ, ਇਹ ਵੀ ਬਰਬਰੀ ਦੇ ਵਿੱਚ ਸ਼ਰਟ ਪੈਣ ਵਾਲੀ ਹੈ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਬਹੁਤ ਪਿਆਰੀ ਜੀ ਮੈਚਿੰਗ ਆ। ਤਿੰਨ ਤਿੰਨ ਸੌ ਰੁਪਏ ਦੇ ਤੁਹਾਨੂੰ ਸਿਰਫ ਸੂਟ ਪੈਣ ਵਾਲੇ ਇੰਨੇ ਪਿਆਰੇ। ਇਹ ਵਾਲਾ ਦੇਖੋ ਜੀ, ਇਹ ਵਾਲਾ ਕਲਰ ਦੇਖੋ, ਇਹ ਵੀ ਮੈਚਿੰਗ ਬਾਟਮ ਲੱਗੀ ਐਦਾਂ, ਇਹਨਾਂ ਦੀ ਬੜੀ ਪਿਆਰੀ ਜੀ ਮੈਚਿੰਗ ਹੈ। ਨੀਚੇ ਸ਼ਰਟ ਦੇ ਬਾਰਡਰ ਆਉਣਾ, ਬਹੁਤ ਸੋਹਣਾ ਸੂਟ ਬਣਨਾ ਜੀ। ਇਹ ਵਾਲੀ ਰਹਿਣ ਵਾਲੀ ਇਹਦੇ ਨਾਲ ਬਾਟਮ। ਦੇਖੋ, ਤਿੰਨ ਸੌ ਰੁਪਏ ਪ੍ਰਾਈਸ ਰਹੂਗੀ ਸੂਟ ਦੀ। ਠੀਕ ਹੈ ਜੀ। ਇਹ ਵਾਲਾ ਪੀਸ ਦੇਖੋ ਜੀ, ਇਹ ਬਿਲਕੁਲ ਪਿਓਰ ਸ਼ਿਮਰ ਦੇ ਵਿੱਚ ਰਹੂਗਾ, ਬਿਲਕੁਲ ਸੌਫਟ ਹੈ ਜੀ। ਦੇਖੋ, ਬਿਲਕੁਲ ਸੌਫਟ ਹੈ, ਗੋਲਡਨ ਟੱਚ ਹੈ, ਡਬਲ ਸ਼ੇਡਡ ਪੀਸ ਹੈ, ਗੋਲਡਨ ਸਕਾਈ ਬਲੂ ਜਿਹਾ ਕਲਰ ਹੈ। ਇਹ ਵਾਲੀ ਰਹੂਗੀ ਨਾਲ ਮੈਚਿੰਗ ਬਾਟਮ। ਤਿੰਨ ਸੌ ਰੁਪਏ ਵਾਲੇ ਸੂਟ ਦੀ ਪ੍ਰਾਈਸ ਰਹੂਗੀ ਜੀ। ਲੈਸ ਲਾ ਕੇ ਰੈਡੀ ਕਰ ਲਓ, ਭਲਾ ਡਿਜ਼ਾਈਨਰ ਪੀਸ ਬਣਾ ਲਓ, ਬਹੁਤ ਪਿਆਰੇ ਪੀਸ ਰਹਿਣ ਵਾਲੇ ਆ। ਇਹ ਚੈੱਕ ਕਰੋ ਜੀ, ਇਹ ਵੀ ਸ਼ਰਟ ਰਹਿਣ ਵਾਲੀ ਹੈ। ਦੇਖੋ ਕਿੰਨਾ ਸੋਹਣਾ ਕਲਰ ਹੈ, ਪੀਚ ਜਿਹਾ। ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ 'ਚ। ਦੇਖੋ ਜੀ, ਬੜੀਆਂ ਪਿਆਰੀਆਂ ਜੀਆਂ ਮੈਚਿੰਗਾਂ ਲੈ ਕੇ ਆਏ ਤੁਹਾਡੇ ਵਾਸਤੇ। ਇਹ ਵਾਲੀ ਦੇਖੋ ਜੀ, ਇਹ ਵਾਲੀ ਸ਼ਰਟ ਦੇਖੋ ਜੀ, ਇਹ ਸ਼ਰਟ ਰਹੂਗੀ ਜੀ। ਠੀਕ ਹੈ ਜੀ, ਇਹ ਵਾਲੀ ਰਹੂਗੀ ਇਹਦੇ ਨਾਲ ਬਾਟਮ। ਠੀਕ ਹੈ ਜੀ, ਇਹ ਬਾਟਮ ਰਹਿਣ ਵਾਲੀ ਹੈ ਜੀ। ਇਹ ਵੀ ਬੜੀ ਪਿਆਰੀ ਜੀ ਮੈਚਿੰਗ ਰਹੂਗੀ ਜੀ, ਬਰਬਰੀ ਦੇ ਵਿੱਚ ਰਹਿਣ ਵਾਲੀ ਹੈ ਸ਼ਰਟ। ਕਲਰ ਦੇਖੋ ਜੀ, ਲੈਮਨ ਕਲਰ ਹੈ, ਬਹੁਤ ਪਿਆਰਾ ਜਿਹਾ ਲੈਮਨ ਕਲਰ ਰਹਿਣ ਵਾਲਾ ਹੈ।
ਠੀਕ ਹੈ ਜੀ, ਇਹ ਵਾਲੀ ਸ਼ਰਟ ਦੇਖੋ ਜੀ, ਗ੍ਰੇ ਜੇ ਕਲਰ ਵਿੱਚ ਆਉਣੀ ਆ, ਬੜਾ ਨਵਾਂ ਜਿਹਾ, ਸਾਰੇ ਇੰਗਲਿਸ਼ ਕਲਰ ਰਹਿਣ ਵਾਲੇ ਆ। ਇਹ ਬਾਟਮ ਰਹਿਣ ਵਾਲੀ ਹੈ ਜੀ, ਤਿੰਨ ਸੌ ਰੁਪਏ ਪ੍ਰਾਈਸ ਰਹੂਗੀ। ਸ਼ਰਟ ਦੀ ਕੱਟ ਵੀ ਸਾਢੇ ਤਿੰਨ ਮੀਟਰ ਰਹਿਣ ਵਾਲੀ ਹੈ ਤੇ ਬਾਟਮ ਦੀ ਕੱਟ ਵੀ ਸਾਢੇ ਤਿੰਨ ਮੀਟਰ ਰਹਿਣ ਵਾਲੀ ਹੈ ਜੀ। ਇਹ ਚੈੱਕ ਕਰੋ ਜੀ, ਇਹ ਵੀ ਬੜੀ ਪਿਆਰੀ ਜੀ ਮੈਚਿੰਗ ਹੈ। ਦੇਖੋ ਜੀ, ਇਹ ਵੀ ਬਰਬਰੀ ਦੇ ਵਿੱਚ ਪਊਗੀ, ਫੈਂਸੀ ਸ਼ਰਟ ਪੈਣ ਵਾਲੀ ਹੈ ਬਰਬਰੀ ਦੇ ਵਿੱਚ। ਚੈੱਕ ਕਰੋ ਜੀ, ਇਹ ਵਾਲੀ ਰਹੂਗੀ ਇਹ ਨਾਲ ਬਾਟਮ ਜੀ। ਠੀਕ ਹੈ ਜੀ, ਇਹ ਵਾਲੀ ਸ਼ਰਟ ਚੈੱਕ ਕਰੋ ਜੀ, ਇਹ ਵੀ ਬਰਬਰੀ ਦੇ ਵਿੱਚ ਸ਼ਰਟ ਪਊਗੀ, ਇਹ ਬਾਟਮ ਰਹਿਣ ਵਾਲੀ ਇਹਦੇ ਨਾਲ। ਠੀਕ ਹੈ ਜੀ, ਇਹ ਬਾਟਮ ਰਹੂਗੀ ਇਹਦੇ ਨਾਲ। ਚੈੱਕ ਕਰੋ, ਬੜਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਸੂਟ ਬਣਨਾ ਤੁਹਾਡਾ। ਠੀਕ ਹੈ ਜੀ, ਪ੍ਰਾਈਸ ਸਿਰਫ ਰਹੂਗੀ ਇਹਦੀ ਤਿੰਨ ਸੌ ਰੁਪਏ, ਪੂਰੇ ਸੂਟ ਦੀ ਪ੍ਰਾਈਸ ਤਿੰਨ ਸੌ ਰੁਪਏ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਫੈਂਸੀ ਸ਼ਰਟ ਹੈ ਜੀ, ਬਰਬਰੀ ਦੇ ਵਿੱਚ ਪੈਣ ਵਾਲੀ ਹੈ। ਇਹ ਵਾਲੀ ਰਹੂਗੀ ਇਹ ਨਾਲ ਬਾਟਮ। ਦੇਖੋ ਜੀ, ਇਹ ਵੀ ਬੜੀ ਪਿਆਰੀ ਜੀ ਮੈਚਿੰਗ ਹੈ, ਪ੍ਰਾਈਸ ਸਿਰਫ ਤਿੰਨ ਸੌ ਰੁਪਏ। ਇਹ ਵਾਲੀ ਦੇਖੋ ਜੀ, ਮੈਚਿੰਗ ਕਿੰਨੀ ਪਿਆਰੀ ਇਹਨਾਂ ਦੀ। ਦੇਖੋ, ਇਹ ਕਾਫੀ ਦੇ ਵਿੱਚ ਆਊਗਾ। ਦੇਖੋ, ਦੋਨਾਂ ਦੀ ਮੈਚਿੰਗ ਬਹੁਤ ਪਿਆਰੀ ਹੈ, ਤਿੰਨ ਸੌ ਰੁਪਏ ਇਹਨਾਂ ਦੀ ਪ੍ਰਾਈਸ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇਹ ਵਾਲਾ ਦੇਖੋ ਜੀ ਪੀਸ, ਇਹ ਤੁਸੀਂ ਮੈਚਿੰਗ ਲੈ ਸਕਦੇ ਹੋ ਸਾਡੇ ਕੋਲੋਂ। ਇਹਨਾਂ ਦੀ ਆਪਸ ਵਿੱਚ ਬਹੁਤ ਪਿਆਰੀ ਮੈਚਿੰਗ ਹੈ। ਇਹ ਤੁਹਾਨੂੰ ਦੋ ਸੌ ਰੁਪਏ ਦਾ ਸੂਟ ਪਊਗਾ ਜੀ, ਸੌ ਦੀ ਸ਼ਰਟ, ਸੌ ਦੀ ਬਾਟਮ, ਸਾਢੇ ਤਿੰਨ ਤਿੰਨ ਮੀਟਰ ਦੀ ਇਹਨਾਂ ਦੀ ਕੱਟ ਰਹਿਣ ਵਾਲੀ ਹੈ ਜੀ। ਠੀਕ ਹੈ ਜੀ, ਇਹ ਵਾਲੀ ਅੱਗੇ ਤੁਸੀਂ ਮੈਚਿੰਗ ਦੇਖ ਸਕਦੇ ਹੋ। ਇਹ ਵਾਲੀ ਤੁਸੀਂ ਸ਼ਰਟ ਲੈ ਸਕਦੇ ਹੋ ਸਾਡੇ ਕੋਲੋਂ ਸ਼ਿਮਰ ਦੇ ਵਿੱਚ, ਬੜਾ ਪਿਆਰਾ ਜਿਹਾ ਪੀਸ ਰਹਿਣ ਵਾਲਾ ਹੈ। ਇਹ ਕੱਲੀ ਬਾਟਮ ਸ਼ਰਟ ਲੈ ਸਕਦੇ ਹੋ ਜੀ ਸਾਡੇ ਕੋਲੋਂ। ਜੇ ਮੈਚਿੰਗ ਕਰਨੀ ਹੈ ਤਾਂ ਅਸੀਂ ਤੁਹਾਨੂੰ ਮੈਚਿੰਗ ਵੀ ਦੇ ਦਾਂਗੇ। ਇਹ ਵਾਲੀ ਦੇਖੋ ਜੀ, ਇਹ ਵੀ ਰਹੂਗੀ ਕ੍ਰਸ਼ ਦੇ ਵਿੱਚ ਸ਼ਰਟ, ਬੜੀ ਡਿਜ਼ਾਈਨਰ ਜੀ ਸ਼ਰਟ ਰਹਿਣ ਵਾਲੀ ਹੈ ਜੀ। ਕ੍ਰਸ਼ ਦੇ ਵਿੱਚ ਸ਼ਰਟ ਰਹੂਗੀ ਜੀ, ਇਹ ਨਾਲ ਰਹਿਣ ਵਾਲੀ ਹੈ ਕ੍ਰਸ਼ ਦੇ ਵਿੱਚ ਹੀ ਬਾਟਮ। ਦੇਖੋ ਜੀ, ਬਹੁਤ ਪਿਆਰੀ ਮੈਚਿੰਗ ਹੈ ਜੀ ਇਹਨਾਂ ਦੀ ਆਪਸ ਵਿੱਚ। ਠੀਕ ਹੈ ਜੀ, ਇਹ ਵੀ ਪੀਸ ਰਹੂਗਾ ਤੁਹਾਨੂੰ ਤਿੰਨ ਸੌ ਰੁਪਏ ਦੇ ਵਿੱਚ ਸੂਟ ਪੈਣ ਵਾਲਾ ਜੀ। ਠੀਕ ਹੈ ਜੀ, ਇਹ ਵਾਲੀ ਮੈਚਿੰਗ ਦੇਖੋ, ਇਹ ਵੀ ਬੜੀ ਪਿਆਰੀ ਜੀ ਮੈਚਿੰਗ ਹੈ। ਦੇਖੋ, ਇਹ ਕੰਟਰਾਸਟ ਮੈਚਿੰਗ ਹੈ ਜੀ, ਬਾਟਮ ਕਰੋ, ਇਹ ਸ਼ਰਟ ਕਰੋ, ਇਹਨਾਂ ਦੀ ਆਪਸ ਵਿੱਚ ਕੰਟਰਾਸਟ ਮੈਚਿੰਗ ਹੈ ਜੀ। ਦੋ ਸੌ ਰੁਪਏ ਦਾ ਸੂਟ ਰਹੂਗਾ ਜੀ। ਠੀਕ ਹੈ ਜੀ, ਇਹ ਦੋ ਸੌ ਰੁਪਏ ਦਾ ਸੂਟ ਪੈਣ ਵਾਲਾ ਹੈ। ਬੜੇ ਪਿਆਰੇ ਜਿਹੇ ਪੀਸ ਰਹਿਣ ਵਾਲੇ ਆ। ਇਹ ਵਾਲੀ ਮੈਚਿੰਗ ਦੇਖ ਸਕਦੇ ਹੋ ਤੁਸੀਂ। ਦੇਖੋ ਜੀ, ਇਹ ਵੀ ਤੁਸੀਂ ਮੈਚਿੰਗ ਲੈ ਸਕਦੇ ਹੋ ਸਾਡੇ ਕੋਲੋਂ ਆਪਸ ਵਿੱਚ ਇਹਨਾਂ ਦੀ ਬਹੁਤ ਪਿਆਰੀ ਮੈਚਿੰਗ ਹੈ ਜੀ। ਤਿੰਨ ਸੌ ਰੁਪਏ ਦਾ ਸੂਟ ਪੈਣ ਵਾਲਾ ਜੀ। ਠੀਕ ਹੈ ਜੀ, ਇਹ ਵਾਲਾ ਦੇਖੋ, ਇਹ ਚੈੱਕ ਕਰੋ, ਇਹ ਸ਼ਰਟ ਹੈ ਜੀ, ਇਹ ਨਾਲ ਇਹਦੇ ਦੁਪੱਟਾ ਵੀ ਹੈ, ਇਹ ਨਾਲ ਇਹਦੇ ਬਾਟਮ ਵੀ ਹੈ। ਚੈੱਕ ਕਰੋ ਜੀ, ਇਹ ਤੁਸੀਂ ਮੈਚਿੰਗ ਲੈ ਸਕਦੇ ਹੋ ਸਾਡੇ ਕੋਲੋਂ। ਇਹ ਸੌ ਸੌ ਰੁਪਏ ਦਾ ਤੁਹਾਨੂੰ ਪੀਸ ਪੈਣ ਵਾਲਾ, ਤਿੰਨ ਸੌ ਰੁਪਏ ਦਾ ਸੂਟ ਪਊਗਾ ਜੀ ਸਾਰਾ, ਤਿੰਨ ਪੀਸ ਤਿੰਨ ਸੌ ਰੁਪਏ ਦੇ ਪੈਣ ਵਾਲੇ ਆ ਜੀ।
ਇਹ ਬੈਂਬਰ ਦੇ ਵਿੱਚ ਰਹੂਗੀ, ਇਹ ਸ਼ਰਟ ਬੈਂਬਰ ਦੇ ਵਿੱਚ ਪੈਣ ਵਾਲੀ ਹੈ। ਸਾਢੇ ਤਿੰਨ ਮੀਟਰ ਦੀ ਕੱਟ ਰਹੂਗੀ ਜੀ, ਬੈਂਬਰ ਦੇ ਵਿੱਚ ਸ਼ਰਟ ਪੈਣ ਵਾਲੀ ਹੈ ਜੀ ਇਹ। ਦੇਖੋ ਜੀ, ਚੈੱਕ ਕਰੋ ਜੀ, ਪ੍ਰਾਈਸ ਰਹੂਗੀ ਸਿਰਫ ਸੌ ਰੁਪਏ। ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਤੁਸੀਂ ਸਾਡੇ ਕੋਲੋਂ ਮੈਚਿੰਗ ਲੈ ਸਕਦੇ ਹੋ। ਇਹਦੀ ਵੀ ਮੈਚਿੰਗ ਬੜੀ ਪਿਆਰੀ ਰਹੂਗੀ। ਮੈਚਿੰਗ ਪੀਸ ਲੈ ਸਕਦੇ ਹੋ ਜੀ ਸਾਡੇ ਕੋਲੋਂ, ਜਾਂ ਕੱਲਾ ਸ਼ਰਟ ਪੀਸ ਵੀ ਲੈ ਸਕਦੇ ਹੋ ਜੀ। ਬੜੀਆਂ ਪਿਆਰੀਆਂ ਜੀਆਂ ਮੈਚਿੰਗਾਂ ਜੀ। ਇਹ ਦੇਖੋ ਜੀ, ਇਹ ਵਾਲਾ ਪੀਸ ਚੈੱਕ ਕਰੋ, ਡਬਲ ਸ਼ੇਡਡ ਪੀਸ ਰਹੂਗਾ ਜੀ, ਡਬਲ ਸ਼ੇਡਡ ਪੀਸ ਰਹਿਣ ਵਾਲਾ ਜੀ ਇਹ। ਠੀਕ ਹੈ ਜੀ, ਐਦਾਂ ਹੀ ਤੁਸੀਂ ਦੋ ਪੀਸ ਸਾਡੇ ਕੋਲੋਂ ਇਹ ਵੀ ਲੈ ਸਕਦੇ ਹੋ, ਡਬਲ ਸ਼ੇਡਡ ਪੀਸ ਹੈ ਇਹ, ਸੌ ਸੌ ਰੁਪਏ ਦਾ ਪੀਸ ਪੈਣ ਵਾਲਾ ਜੀ। ਚੈੱਕ ਕਰੋ ਜੀ, ਬਹੁਤ ਪਿਆਰੇ ਨਾਈਟ ਫੰਕਸ਼ਨ ਦੇ ਵਿੱਚ ਬਹੁਤ ਪਿਆਰੇ ਸੂਟ ਬਣਦੇ ਆ ਜੀ ਇਹ ਵਾਲੇ ਵਰਕ ਕਰਕੇ। ਦੇਖੋ ਜੀ, ਇਹ ਵੀ ਦੋ ਪੀਸ ਅਵੇਲੇਬਲ ਹੈ, ਸਾਢੇ ਤਿੰਨ ਤਿੰਨ ਮੀਟਰ ਦੀ ਕੱਟ ਰਹਿਣ ਵਾਲੀ ਇਹਨਾਂ ਪੀਸਾਂ ਦੀ। ਠੀਕ ਹੈ ਜੀ, ਸੌ ਰੁਪਏ ਦਾ ਪੀਸ ਪੈਣ ਵਾਲਾ, ਦੋ ਪੀਸ ਤੁਹਾਨੂੰ ਦੋ ਸੌ ਦੇ ਪੈਣਗੇ ਜੀ। ਠੀਕ ਹੈ ਜੀ, ਇਹ ਸਨ ਅੱਜ ਦੇ ਸਾਡੇ ਕੱਟ ਪੀਸ। ਇਹਨਾਂ ਪੀਸਾਂ ਵਿੱਚੋਂ ਜਿਹੜਾ ਪੀਸ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਏ ਕਰ ਸਕਦੇ ਹੋ ਜੀ। ਬਹੁਤ ਪਿਆਰੀਆਂ ਮੈਚਿੰਗਾਂ ਇਹਨਾਂ ਸੂਟਾਂ ਦੀਆਂ। ਦੇਖੋ ਜੀ, ਇਹ ਤੁਸੀਂ ਇਹਦੇ ਨਾਲ ਬਾਟਮ ਲੈ ਸਕਦੇ ਹੋ ਜੀ ਮੈਚਿੰਗ। ਜੇ ਤੁਸੀਂ ਆਹ ਸ਼ਰਟ ਬਣਾਉਣੀ ਹੈ, ਬਾਟਮ ਲੈ ਸਕਦੇ ਹੋ ਜੀ। ਇਹ ਵਾਲਾ ਦੇਖੋ ਜੀ, ਇਹ ਵੀ ਬੜੀ ਪਿਆਰੀ ਜੀ ਮੈਚਿੰਗ ਹੈ ਜੀ। ਠੀਕ ਹੈ ਜੀ, ਇਹਨਾਂ ਪੀਸਾਂ ਦੀ ਜਿਹੜੀ ਪ੍ਰਾਈਸ ਰਹੂਗੀ ਉਹ ਰਹੂਗੀ ਤਿੰਨ ਸੌ ਰੁਪਏ ਸੂਟ ਦੀ। ਸਾਢੇ ਤਿੰਨ ਮੀਟਰ ਦੀ ਸ਼ਰਟ ਆਣੀ ਆ, ਸਾਢੇ ਤਿੰਨ ਮੀਟਰ ਦੀ ਬਾਟਮ ਆਉਣੀ ਆ। ਐਦਾਂ ਮੈਚਿੰਗ ਕਰਕੇ ਸਾਡੇ ਕੋਲ ਤੁਸੀਂ ਬਾਈ ਕਰ ਸਕਦੇ ਹੋ। ਪਲੀਜ਼ ਜੇਕਰ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੋਵੇ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੁਹਾਡਾ ਮੇਰੀ ਵੀਡੀਓ ਦੇਖਣ ਦੇ ਲਈ ਬਹੁਤ ਬਹੁਤ ਧੰਨਵਾਦ ਜੀ। ਇਹ ਵਾਲਾ ਪੀਸ ਚੈੱਕ ਕਰੋ, ਇਹ ਵੀ ਬਹੁਤ ਪਿਆਰਾ ਜੀ।